ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ doctor Kundlas, Kundlas clinic, main ਬਾਜ਼ਾਰ ਬੇਲਾ, ਨੇੜੇ ਸ਼੍ਰੀ Chamkaur sahib, ਜ਼ਿਲ੍ਹਾ Ropar. ਅੱਜ ਮੈਂ ਤੁਹਾਡੇ ਨਾਲ ਇੱਕ ਐਸੇ ਪਰਿਵਾਰ ਦੀ ਬਾਤ ਪਾਉਣੀ ਹੈ ਜਿਹੜਾ ਪਰਿਵਾਰ ਆਪਣੇ ਪੁੱਤ ਦੇ ਨਸ਼ੇ ਦੀ ਭੇਂਟ ਚੜ੍ਹਿਆ ਹੋਇਆ ਔਰ ਸਾਰਾ ਪਰਿਵਾਰ ਕੰਮਕਾਰ ਕਰਕੇ, ਕਿਰਤ ਕਰਕੇ ਵੀ ਉਹਦੇ ਨਸ਼ੇ ਦੀ ਪੂਰਤੀ ਕਰਦਾ ਹੋਇਆ ਹੈ। ਭਾਵ ਕਿ ਪੁੱਤ ਦੇ ਨਸ਼ੇ ਦੀ ਪੂਰਤੀ ਕਰਦਾ ਪਰਿਵਾਰ ਰੋਟੀ ਖੁਣੋਂ ਵੀ ਹੋਇਆ ਆਵਾਜ਼ਾਰ। ਇੱਕ ਐਸੇ ਪਰਿਵਾਰ ਦੀ ਕਹਾਣੀ ਜਿਹੜੇ ਪਰਿਵਾਰ ਤੇ ਬੱਚੇ ਦਾ ਨਸ਼ੇ ਕਰਨਾ ਔਰ ਉਸ ਪਰਿਵਾਰ ਤੇ ਪਹਾੜਾਂ ਦੇ ਦੁੱਖਾਂ ਦੇ ਪਹਾੜ ਦਾ ਟੁੱਟ ਜਾਣਾ, ਇਸ ਤਰ੍ਹਾਂ ਦੀ ਇੱਕ ਕਹਾਣੀ ਹੈ। ਬੜੀ ਦਰਦਮਈ ਕਹਾਣੀ ਹੈ। ਮੈਂ ਖੁਦ ਜਦੋਂ ਉਸ ਪਰਿਵਾਰ ਦਾ ਦਰਦ ਸੁਣਿਆ, ਦੇਖਿਆ, ਮਹਿਸੂਸ ਕੀਤਾ ਤੇ ਬਸ ਮੈਂ ਸੁੰਨ ਹੋ ਕੇ ਰਹਿ ਗਿਆ। ਗੱਲ ਕਰ ਰਹੇ ਲੁਧਿਆਣੇ ਸ਼ਹਿਰ ਦੇ ਇੱਕ ਪਰਿਵਾਰ ਦੀ, ਜਿਹਦੇ ਵਿੱਚ ਘਰ ਦੇ ਵਿੱਚ 7 ਕੁ ਮੈਂਬਰ ਨੇ ਪਰਿਵਾਰ ਦੇ, 4 ਧੀਆਂ ਨੇ, ਇੱਕ ਬੇਟਾ। ਔਰ ਦੋਸਤੋ, ਚਾਰੇ ਧੀਆਂ ਉਸ ਇੱਕ ਬੇਟੇ ਦੀ ਆਦਤ ਕਰਕੇ, ਨਸ਼ੇ ਦੀ ਆਦਤ ਕਾਰਨ ਕਰਕੇ, ਜਿਨ੍ਹਾਂ ਨੇ ਆਪਣਾ ਵਿਆਹ ਨਹੀਂ ਕਰਾਇਆ, ਜਿਨ੍ਹਾਂ ਨੇ ਆਪਣਾ ਘਰ ਨਹੀਂ ਵਸਾਇਆ ਕਿ ਸਾਡਾ ਵੀਰ ਉਹ ਨਸ਼ੇ ਛੱਡ ਜਾਵੇ, ਬਚ ਜਾਵੇ, ਅਸੀਂ ਇਹਦਾ ਇਲਾਜ ਕਰਾ ਸਕੀਏ, ਇਹਨੂੰ ਬਚਾ ਸਕੀਏ। ਪਰ ਦੋਸਤੋ, ਜਦੋਂ ਤੱਕ ਮਰੀਜ਼ ਆਪ ਯਤਨ ਨਹੀਂ ਕਰਦਾ, ਉਦੋਂ ਤੱਕ ਭਾਵੇਂ ਪਰਿਵਾਰ ਜਿੰਨਾ ਮਰਜ਼ੀ ਢਿੱਲ ਲਾ ਲੇ, ਕੋਈ ਡਾਕਟਰ, ਕੋਈ ਦਵਾਈ, ਕੋਈ ਬਾਬਾ, ਕੋਈ ਜਾਦੂ, ਕੋਈ ਹੋਰ ਕੁਝ ਨਹੀਂ ਕਰ ਸਕਦਾ ਜਦੋਂ ਤੱਕ ਅਸੀਂ ਆਪ ਯਤਨ ਨਹੀਂ ਕਰਾਂਗੇ। ਗੱਲ ਕਰ ਰਿਹਾ ਮੈਂ ਮਰੀਜ਼ ਦਾ ਨਾਂ ਵੀ ਨਹੀਂ ਲੈਣਾ, ਦੇਵਤਿਆਂ ਵਰਗਾ ਨਾਂ ਉਹਦੀ ਮਾਂ ਨੇ ਉਹਦਾ ਰੱਖਿਆ ਹੋਇਆ ਹੈ। ਪਰ ਉਹ ਟੀਕੇ ਲਾਉਂਦਾ ਲਾਉਂਦਾ, ਪਹਿਲਾਂ ਪੇਪਰ 'ਤੇ ਲਾਉਂਦਾ ਸੀ, ਫਿਰ ਟੀਕੇ ਲਾਉਣ ਲੱਗ ਪਿਆ, ਨਸਾਂ 'ਤੇ ਲਾਉਂਦਾ ਲਾਉਂਦਾ ਮੋਢਿਆਂ 'ਤੇ ਲਾਉਂਦਾ ਰਿਹਾ। ਅੱਜ ਕੱਲ੍ਹ ਉਹ ਮੁੰਡਾ ਪੇਪਰ ਜਿਹੜੇ ਟੀਕੇ ਆਪਣੇ ਕੁੱਲ੍ਹਿਆਂ 'ਚ ਲਾਉਂਦਾ ਹੈ। ਖੁਦ ਵੀ ਇੰਨਾ ਦੁਖੀ ਆ ਕਿ ਟੀਕਾ ਲਾਉਣ ਲੱਗਿਆ ਕਈ ਵਾਰੀ ਸਰਿੰਜਾਂ ਦੇ ਨਾਲ ਅੰਦਰ ਏਅਰ ਭਰਦਾ ਹੈ, ਖਾਲੀ ਪੰਪ ਪਿਸਤਲ ਸਿਰੰਜ ਦਾ ਅੰਦਰ ਭਰਦਾ ਤਾਂ ਕਿ ਮੇਰੀ ਮੌਤ ਹੋ ਜਾਵੇ। ਸੂਈਆਂ ਵਿੱਚ ਛੱਡ ਦਿੰਦਾ ਹੈ ਕਿ ਬਲੀਡਿੰਗ ਹੋ ਜਾਵੇ, ਮੇਰੀ ਮੌਤ ਹੋ ਜਾਵੇ। ਪਰ ਇਸ ਤਰ੍ਹਾਂ ਵੀ ਨਹੀਂ ਹੁੰਦਾ, ਕਿਉਂਕਿ ਜਦੋਂ ਅਸੀਂ ਮਰਨ ਦਾ ਯਤਨ ਕਰਦੇ ਹਾਂ ਤਾਂ ਮਰਿਆ ਵੀ ਨਹੀਂ ਜਾਂਦਾ। ਬੜੀ ਦੁਖੀ ਮਾਂ, ਬੜੀਆਂ ਦੁਖੀ ਭੈਣਾਂ ਨੇ। ਅਸੀਂ ਵੀ ਬੜਾ ਯਤਨ ਕੀਤਾ ਉਸ ਮੁੰਡੇ ਨਾਲ। ਮੈਂ ਕਈ ਵਾਰੀ ਫੋਨ 'ਤੇ, ਅੱਜ ਤੱਕ ਦੇ ਮੇਰਾ ਰਿਕਾਰਡ ਰਿਹਾ, ਮੈਂ ਉਹਨਾਂ ਮਰੀਜ਼ਾਂ ਨੂੰ ਫੋਨ ਕਰਦਾ ਜਿਹੜੇ ਕਾਫੀ ਸਾਡੇ ਵਾਸਤੇ ਟਫ ਹੁੰਦੇ ਆ, ਜਾਂ ਜਿਨ੍ਹਾਂ ਵਾਸਤੇ ਮੇਰੇ ਮਨ ਦੇ ਵਿੱਚ ਵੀ ਹੁੰਦਾ ਵੀ ਇਹ ਮਰੀਜ਼ ਸ਼ਾਇਦ ਨਾ ਛੱਡੇ, ਨੈਗੇਟਿਵ ਹੋ ਜਾਵੇ, ਜਾਂ ਅਸੀਂ ਉਹਦੀ ਪੈੜ ਨੱਪਦੇ ਹਾਂ, ਉਹਦੀ ਫੀਡਬੈਕ ਲੈਂਦੇ ਹਾਂ ਵੀ ਇਹਨੂੰ ਕੋਈ ਤਕਲੀਫ ਨਾ ਹੋਵੇ, ਇਹਨੂੰ ਅਸੀਂ ਛਡਾਉਣਾ ਹੈ। ਪਰ ਸਭ ਤੋਂ ਵੱਧ ਫੋਨ ਮੈਂ ਉਸ ਮਰੀਜ਼ ਨੂੰ ਕੀਤੇ। ਕਈ ਵਾਰ ਤਾਂ ਫੋਨ ਨਹੀਂ ਚੁੱਕਦਾ, ਅਕਸਰ ਫੋਨ ਨਹੀਂ ਚੁੱਕਦੇ ਚਿੱਟੇ ਵਾਲੇ। ਕਈ ਵਾਰੀ ਉਹਦੇ ਪਰਿਵਾਰ ਦੇ ਮੈਂਬਰ ਵੀ ਫੋਨ ਨਹੀਂ ਚੁੱਕਦੇ, ਕਿਉਂਕਿ ਬੜੇ ਵਿਚਾਰੇ ਤੰਗ ਨੇ, ਬਹੁਤ ਦੁਖੀ ਨੇ।
ਗੱਲ ਕਰਨ ਲੱਗਿਆ ਮੈਂ, ਲੁਧਿਆਣੇ ਤੋਂ ਮਾਤਾ ਚੱਲਦੀ ਹੈ, ਸਾਡੇ ਨਾਲ ਸੰਪਰਕ ਕਰਦੀ ਹੈ। ਫੇਸਬੁੱਕ ਤੇ, YouTube ਤੇ ਕੋਈ ਵੀਡੀਓ ਦੇਖੀ ਸਾਡੀ, ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਮਾਤਾ ਬਾਜ਼ਾਰ ਦੇ ਵਿੱਚ, ਸ਼ਹਿਰ ਦੇ ਵਿੱਚ, ਲੁਧਿਆਣੇ 'ਚ ਕੁਰਸੀਆਂ ਬੁਣਦੀ ਆ। ਇੱਕ ਕੁਰਸੀਆਂ ਬੁਣਨ ਵਾਲੀ ਮਾਂ, ਜਿਹਦੀ ਉਮਰ ਘੱਟੋ ਘੱਟ 60, 65, 70 ਸਾਲ ਦੇ ਕਰੀਬ ਹੋਏਗੀ, ਕਿੰਨੇ ਕੁ ਪੈਸੇ ਕਮਾ ਸਕਦੀ ਹੈ, ਇਹਦਾ ਅੰਦਾਜ਼ਾ ਤੁਸੀਂ ਆਪ ਲਗਾ ਸਕਦੇ ਹੋ। ਮਾਤਾ ਨੇ 2000 ਰੁਪਏ ਜੋੜਿਆ, ਮੇਰੇ ਨਾਲ ਗੱਲ ਕੀਤੀ। ਜਦੋਂ ਮੈਂ ਪਹਿਲਾਂ ਦਵਾਈ ਬਾਰੇ ਦੱਸਿਆ ਕਿ ਦਵਾਈ ਸਾਡੀ ਇੰਨੀ ਮਹਿੰਗੀ ਹੈ ਮਾਤਾ, ਮਾਤਾ ਕਹਿੰਦੀ ਕੋਈ ਨਹੀਂ ਪੁੱਤ, ਮੈਨੂੰ ਥੋੜ੍ਹੀ ਦੇ ਦਿਓ, ਮੈਂ 2 ਕੁ ਦਿਨ ਦੀ ਦਵਾਈ ਲਿਆ ਕੇ ਉਹਨੂੰ ਖਿਲਾ ਕੇ ਠੀਕ ਕਰਨਾ ਚਾਹੁੰਦੀ ਹਾਂ। ਚਲੋ ਅਸੀਂ ਮਾਤਾ ਨੂੰ ਕਿਹਾ, ਮਾਤਾ ਆ ਜਾ, ਕੋਈ ਗੱਲ ਨਹੀਂ। ਮਾਤਾ ਮੇਰੇ ਕੋਲ ਪਹੁੰਚਣ ਤੋਂ ਪਹਿਲਾਂ ਜਦੋਂ ਸਮਰਾਲਾ ਚੌਂਕ ਪਹੁੰਚਦੀ ਹੈ ਤਾਂ ਉੱਥੇ ਮੁੰਡੇ ਦਾ ਫੋਨ ਆ ਜਾਂਦਾ ਹੈ, ਕਿਉਂਕਿ ਸੁੱਤੇ ਨੂੰ ਛੱਡ ਕੇ ਆਉਂਦੀ ਹੈ, ਮੁੰਡਾ ਉੱਠ ਜਾਂਦਾ ਹੈ, ਫਿਰ ਆਪਣੀ ਮਾਂ ਨੂੰ ਫੋਨ ਕਰਦਾ ਹੈ ਕਿ ਪਹਿਲਾਂ ਮੈਨੂੰ ਪੈਸੇ ਦੇ ਕੇ ਜਾ। ਮਾਤਾ ਫਿਰ ਘਰ ਵਾਪਸ ਜਾਂਦੀ ਹੈ, 500 ਰੁਪਇਆ ਚਿੱਟਾ ਲੈਣ ਵਾਸਤੇ ਆਪਣੇ ਪੁੱਤ ਨੂੰ ਦੇ ਕੇ ਆਉਂਦੀ ਹੈ ਕਿ ਟਿਕ ਜਾਵੇ। ਫਿਰ ਮੈਂ ਉਹਨੂੰ ਕਿਹਾ ਕਿ ਮਾਤਾ ਨਾਲ ਲਿਆ, ਉਹ ਕਹਿੰਦੀ ਮੈਂ ਨਾਲ ਨਹੀਂ ਲਿਆਉਣਾ ਚਾਹੁੰਦੀ, ਇਹਦਾ ਸੁਭਾਅ ਇੰਨਾ ਭੈੜਾ, ਇੰਨਾ ਗੰਦਾ ਹੈ ਕਿ ਕੰਡਕਟਰ ਨਾਲ ਵੀ ਲੜ ਸਕਦਾ ਹੈ, ਬੱਸਾਂ ਸਵਾਰੀਆਂ ਨਾਲ ਲੜ ਸਕਦਾ, ਆ ਕੇ ਤੁਹਾਡੇ ਨਾਲ ਵੀ ਲੜ ਸਕਦਾ ਹੈ। ਮੈਂ ਕਿਹਾ ਚੱਲ ਕੋਈ ਨਾ, ਤੁਸੀਂ ਆ ਜਾਓ, ਦਵਾਈ ਲੈ ਜਾਓ। ਮਾਤਾ ਮੇਰੇ ਕੋਲ ਪਹੁੰਚਦੀ ਹੈ, ਅਸੀਂ 4000 ਰੁਪਏ ਦਵਾਈ ਨੂੰ ਬਣਾਉਂਦੇ ਹਾਂ ਸੇਵਾ ਦੇ ਤੌਰ ਤੇ। ਔਰ ਮੁੰਡਾ ਪਤਾ ਮਾਤਾ ਨੂੰ ਕੀ ਕਹਿੰਦਾ, ਇੱਕ ਹੋਰ ਗੱਲ ਕਹਿੰਦਾ, ਬੇਬੇ ਦਵਾਈ ਮਹਿੰਗੀ ਬਹੁਤ ਆ, ਮੰਮੀ ਤੋਂ ਦਵਾਈ ਬਹੁਤ ਮਹਿੰਗੀ ਆ, ਦਵਾਈ ਲੈਣ ਨਾ ਜਾ, ਇਹ ਪੈਸੇ ਮੈਨੂੰ ਦੇ ਦੇ, ਮੈਂ ਆਪ ਹੀ ਚਿੱਟਾ ਛੱਡ ਦਾਂਗਾ, ਮੈਂ ਆਪ ਹੀ ਠੀਕ ਹੋ ਜਾਵਾਂਗਾ। ਦੇਖੋ ਉਹਦਾ ਦਿਮਾਗ, ਕਿਉਂਕਿ ਉਹ ਨਹੀਂ ਚਾਹੁੰਦਾ ਕਿ ਮੈਂ ਦਵਾਈ ਖਾਵਾਂ, ਪਰ ਉਹਦੀਆਂ ਭੈਣਾਂ, ਉਹਦੀ ਮਾਂ ਚਾਹੁੰਦੀ ਹੈ ਕਿ ਸਾਡਾ ਪੁੱਤਰ ਦਵਾਈ ਖਾਵੇ, ਠੀਕ ਹੋ ਜਾਵੇ। ਪਰ ਜਦੋਂ ਤੱਕ ਮਰੀਜ਼ ਨਹੀਂ ਚਾਹੁੰਦਾ, ਉਦੋਂ ਤੱਕ ਅਸੀਂ ਉਹਨੂੰ ਠੀਕ ਨਹੀਂ ਕਰ ਸਕਦੇ। ਖੈਰ, ਮਾਤਾ ਆਈ ਮੇਰੇ ਕੋਲ, ਉਹਨੇ ਆਪਣੀ ਗੱਲਬਾਤ ਸਾਰੀ ਦੱਸੀ। ਪਰਿਵਾਰ ਦੇ ਵਿੱਚ ਚਾਰ ਧੀਆਂ ਨੇ, ਵੱਡੀ ਧੀ ਦੀ ਉਮਰ ਲਗਭਗ ਅਪਰੋਕਸੀਮੇਟਲੀ 40 ਸਾਲ ਦੇ ਕਰੀਬ ਹੈ, ਉਹ ਵੀ ਘਰ 'ਚ ਕੁਆਰੀ ਬੈਠੀ ਆ। ਦੂਸਰੇ ਨੰਬਰ ਦੀ 35-36 ਸਾਲ ਦੀ, ਉਹ ਵੀ ਘਰ 'ਚ ਕੁਆਰੀ ਬੈਠੀ ਆ। ਤੀਸਰੇ ਨੰਬਰ ਦੀ ਉਹ ਵੀ ਘਰ 'ਚ ਕੁਆਰੀ ਬੈਠੀ, ਚੌਥੇ ਨੰਬਰ ਦੀ ਧੀ ਵੀ ਘਰ 'ਚ ਕੁਆਰੀ ਬੈਠੀ ਆ। ਔਰ ਉਹਨਾਂ 'ਚੋਂ ਇੱਕ ਦੋ ਬੱਚੀਆਂ ਉਹਨਾਂ ਦੀਆਂ ਡਿਪਰੈਸ਼ਨ ਦਾ ਸ਼ਿਕਾਰ ਵੀ ਹੋ ਚੁੱਕੀਆਂ। ਪਿਓ ਦਾ ਚੂਲਾ ਟੁੱਟਿਆ ਹੋਇਆ, ਸ਼ੂਗਰ ਦਾ ਮਰੀਜ਼ ਹੈ, ਹਾਰਟ ਦਾ ਮਰੀਜ਼ ਹੈ, ਪਰ ਉਸ ਪਿਓ ਦੇ ਪੁੱਤ ਨੂੰ ਕੋਈ ਪਰਵਾਹ ਨਹੀਂ ਕਿ ਮੇਰਾ ਪਰਿਵਾਰ ਕਿਵੇਂ ਤਿਲ ਤਿਲ ਮਰਦਾ ਹੈ, ਕਿਵੇਂ ਰੋਟੀ ਖਾਣੋਂ ਵੀ ਆਵਾਜ਼ਾਰ ਹੋਇਆ। ਮਾਤਾ ਦੇ ਦੱਸਣ ਮੁਤਾਬਕ ਕਿ ਮੈਂ ਸ਼ਹਿਰ ਵਿੱਚ ਘੁੰਮਦੀ ਹਾਂ, ਕੁਰਸੀਆਂ ਬੁਣਦੀ ਹਾਂ, 200-400 ਰੁਪਏ ਵੱਟ ਕੇ ਲਿਆਉਂਦੀ ਹਾਂ, ਤਾਂ ਮੈਨੂੰ ਜਿਹੜਾ ਮੇਰਾ ਪੁੱਤ ਪਹਿਲਾਂ ਹੀ ਕਹਿ ਦਿੰਦਾ ਕਿ ਮਾਂ ਮੇਰੇ ਜੋਗਾ 200 ਰੁਪਏ ਰੱਖ ਲਈਂ, ਮੇਰੇ ਜੋਗਾ 500 ਰੱਖ ਲਈਂ, ਮੈਨੂੰ ਇੰਨੇ ਦੇ ਦੇ, ਸਾਰੇ ਪੈਸਿਆਂ ਦਾ ਕਿਤੇ ਰਾਸ਼ਨ ਨਾ ਲੈ ਆਵੀਂ। ਤੇ ਉਹ ਮਾਤਾ ਉਹਦੀ ਤਕਲੀਫ ਨੂੰ ਦੇਖਦੀ ਹੋਈ, ਉਹਦੇ ਦਰਦ ਨੂੰ ਦੇਖਦੀ ਹੋਈ, ਆਪਣੇ ਪੁੱਤਰ ਨੂੰ, ਕਿਉਂਕਿ ਮਾਵਾਂ ਪੁੱਤਾਂ ਦਾ ਦਰਦ ਨਹੀਂ ਦੇਖ ਸਕਦੀਆਂ, ਉਹਦੇ ਦਰਦ ਨੂੰ ਦੇਖਦੀ ਹੋਈ ਕਈ ਵਾਰੀ ਰਾਸ਼ਨ ਦੀ ਦੁਕਾਨ ਤੇ ਗਈ ਹੋਈ ਰਾਸ਼ਨ ਨਹੀਂ ਲੈਂਦੀ, ਉਹਨੇ ਪੈਰੀਂ ਵਾਪਸ ਆ ਜਾਂਦੀ ਆ ਕਿ ਇਹ ਪੈਸੇ ਮੈਂ ਜਾ ਕੇ ਆਪਣੇ ਪੁੱਤ ਨੂੰ ਦੇ ਦੇਵਾਂ, ਉਹਦਾ ਅੱਜ ਦਾ ਦਿਨ ਜਾਂ ਅੱਜ ਦੀ ਰਾਤ ਨਿਕਲ ਜਾਵੇ, ਫਿਰ ਕੱਲ੍ਹ ਦੇਖਾਂਗੇ ਕੀ ਹੁੰਦਾ ਹੈ। ਇਸ ਤਰ੍ਹਾਂ ਹੀ ਕਰਦਿਆਂ ਕਰਦਿਆਂ ਉਹਨਾਂ ਦੀ ਜ਼ਿੰਦਗੀ ਕਦੋਂ 60 ਸਾਲ ਦੀ ਹੋ ਗਈ, ਕਦੋਂ 70 ਸਾਲ ਦੀ ਹੋ ਗਈ, ਉਹ ਖੁਦ ਮਾਤਾ ਉਹਨੂੰ ਵੀ ਨਹੀਂ ਪਤਾ। ਸੋ ਦੋਸਤੋ, ਜਿਨ੍ਹਾਂ ਦੇ ਪਰਿਵਾਰਕ ਮੈਂਬਰ ਇਸ ਤਰ੍ਹਾਂ ਦੀ ਐਡਿਕਸ਼ਨ 'ਚ ਨੇ, ਉਹਨਾਂ ਪਰਿਵਾਰਾਂ ਦੇ ਬੜੇ ਬੁਰੇ, ਬਹੁਤ ਬੁਰੇ ਹਾਲ ਨੇ। ਤੇ ਉਹ ਪਰਿਵਾਰ ਦਾ ਵੀ ਹਾਲਾਤ ਇਤਨੇ ਮਾੜੇ ਨੇ, ਘਰ ਦੇ ਵਿੱਚ ਗਰੀਬੀ ਬੜੀ ਹੈ, ਕੰਗਾਲੀ ਬੜੀ ਹੈ, ਲੋਕਾਂ ਦੇ ਮਿਹਣੇ ਤਾਨੇ, ਬੱਚੀਆਂ ਖੁਦ ਡਿਪਰੈਸ਼ਨ ਦਾ ਸ਼ਿਕਾਰ ਨੇ ਉਹਦੀਆਂ ਭੈਣਾਂ, ਕਿਉਂਕਿ ਘਰ ਤੋਂ ਬਾਹਰ ਨਹੀਂ ਨਿਕਲਦੀਆਂ। ਹਾਲਾਂਕਿ ਪੜ੍ਹੀਆਂ ਲਿਖੀਆਂ ਨੇ, ਬਾਹਰ ਜਾਂਦੀਆਂ, ਜੋਬ ਵਾਸਤੇ ਜਾਂਦੀਆਂ, ਲੋਕ ਮਿਹਣੇ ਮਾਰਦੇ, ਤਾਨੇ ਮਾਰਦੇ ਆ, ਕਿਉਂਕਿ ਚਿੱਟੇ ਵਾਲਿਆਂ ਦੇ ਕੰਮ ਹੀ ਇਸ ਤਰ੍ਹਾਂ ਦੇ ਹੁੰਦੇ ਆ। ਸਾਰੇ ਪਰਿਵਾਰ ਨੂੰ ਨਮੋਸ਼ੀ ਝੱਲਣੀ ਪੈਂਦੀ ਹੈ, ਸਾਰੇ ਪਰਿਵਾਰ ਨੂੰ ਦਰਦ ਝੱਲਣਾ ਪੈਂਦਾ ਹੈ, ਸਾਰੇ ਪਰਿਵਾਰ ਨੂੰ ਉਹਦੇ ਨਾਲ ਮਰਨਾ ਪੈਂਦਾ, ਸੱਚ ਕਹਾਂ ਤਾਂ ਵੱਧ ਮਰਨਾ ਪੈਂਦਾ। ਸੋ ਦੋਸਤੋ, ਅਸੀਂ ਉਸ ਮਰੀਜ਼ ਨੂੰ ਦਵਾਈ ਦਿੰਦੇ ਹਾਂ, 4000 ਦੀ ਮੈਡੀਸਨ ਬਣਾ ਕੇ ਦਿੰਦੇ ਹਾਂ, ਪਰ ਉਹ ਮਰੀਜ਼ ਕਿੱਥੇ ਅੱਗੇ ਲਗਾਤਾਰ ਟੀਕਾ ਲਾਉਂਦਾ ਸੀ, ਚਾਰ ਚਾਰ ਵਾਰੀ ਟੀਕਾ ਲਾਉਂਦਾ ਸੀ ਦਿਨ ਦੇ ਵਿੱਚ, ਇੱਕ ਵਾਰੀ ਤੇ ਆ ਗਿਆ। ਫਿਰ ਮੈਂ ਉਹਦੇ ਨਾਲ ਗੱਲ ਕਰਦਾ ਕਿ ਇੱਕ ਵਾਰੀ ਮੇਰੇ ਕੋਲ ਆ, ਆਪਾਂ ਗੱਲਬਾਤ ਕਰੀਏ, ਤੇਰਾ ਦਰਦ ਹਟਾਈਏ, ਤੈਨੂੰ ਤਕਲੀਫ, ਤੇਰੀ ਸਾਰੀ ਤਕਲੀਫ ਹਟਾਈਏ। ਮੁੜ ਕੇ ਫਿਰ 3-4 ਦਿਨ ਦਵਾਈ ਥੋੜ੍ਹੀ ਥੋੜ੍ਹੀ ਖਾਂਦਾ ਰਿਹਾ। ਫਿਰ ਉਸ ਬੰਦੇ ਨੇ ਦਵਾਈ ਨਹੀਂ ਖਾਧੀ, ਕਹਿੰਦਾ ਮਹਿੰਗੀ ਬਹੁਤ ਹੈ। ਪਰ ਮੈਂ ਉਸ ਮਾਤਾ ਨੂੰ ਦਵਾਈ ਫ੍ਰੀ ਦਿੱਤੀ ਸੀ ਕਿ ਇਹ ਦਵਾਈ ਖਾਵੇ, ਅਸੀਂ ਇਹਨੂੰ ਠੀਕ ਕਰਨਾ ਚਾਹੁੰਦੇ ਹਾਂ। ਔਰ HIV ਦਾ ਵੀ ਸ਼ਿਕਾਰ ਹੋ ਚੁੱਕਿਆ ਪੇਸ਼ੈਂਟ ਉਹ। ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਦਾਂ ਦਾ ਮਰੀਜ਼ ਕਿੰਨੇ ਕੁ ਚਿਰ ਜਿਉ ਸਕਦਾ ਹੈ। ਪਰ ਉਹਦੀਆਂ ਭੈਣਾਂ, ਉਹਦੀ ਮਾਂ ਬਹੁਤ ਯਤਨ ਕਰ ਰਹੀ ਹੈ ਕਿ ਸਾਡਾ ਬੱਚਾ ਬਚ ਜਾਏ। ਪਰ ਉਹ ਜਿਹੜਾ ਮਰੀਜ਼ ਆ, ਜਿਹਦਾ ਆਪਣਾ ਨਾਂ ਦੇਵਤਿਆਂ ਵਰਗਾ ਹੈ, ਉਹਦੇ ਕੰਮ ਦੇਵਤਿਆਂ ਵਰਗੇ ਨਹੀਂ। ਉਹ ਆਪਣੀ ਜਾਨ ਦੀ ਪਰਵਾਹ ਨਹੀਂ ਕਰ ਰਿਹਾ, ਉਹਨੂੰ ਕੋਈ ਪਰਵਾਹ ਨਹੀਂ, ਉਹ ਖੁਦ ਮਰਨਾ ਚਾਹੁੰਦਾ ਹੈ। ਇਸ ਤਰ੍ਹਾਂ ਦੀ ਜ਼ਿੰਦਗੀ ਤੋਂ ਬਹੁਤ ਤੰਗ ਹੋਇਆ ਹੋਇਆ ਮਰੀਜ਼ ਜਦੋਂ ਮਰਨ ਦੇ ਯਤਨ ਕਰਦਾ ਹੈ, ਫਿਰ ਦੋਸਤੋ ਮਰਿਆ ਵੀ ਨਹੀਂ ਜਾਂਦਾ। ਅਸੀਂ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਉਸ ਮਾਤਾ ਦਾ ਆਪ ਜੀ ਨੂੰ ਦਿਖਾ ਰਹੇ ਹਾਂ ਤਾਂ ਕਿ ਤੁਹਾਨੂੰ ਵੀ ਯਕੀਨ ਹੋਵੇ ਕਿ ਵਾਕਈ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਹੁੰਦੇ। ਆਪ ਜੀ ਦੇਖੋ।
ਪਹਿਲਾਂ ਤਾਂ ਸਾਨੂੰ ਕਿਸੇ ਨੇ ਦੱਸਿਆ ਨਹੀਂ, ਸਾਨੂੰ ਤਾਂ ਲੋਕਡਾਊਨ ਤੋਂ ਬਾਅਦ ਪਤਾ ਲੱਗਿਆ।
ਕਿੱਥੇ ਟੀਕੇ ਕਿੱਥੇ ਲਾਉਂਦਾ ਹੈ?
ਜਾਂ ਤਾਂ ਪਹਿਲਾਂ ਇੱਥੇ ਲਾਉਂਦਾ ਸੀ, ਬਾਹਾਂ 'ਤੇ, ਹੱਥਾਂ 'ਤੇ, ਇੱਥੇ, ਫਿਰ ਹੁਣ ਨਸਾਂ ਬਲੌਕ ਹੋ ਗਈਆਂ, ਫਿਰ ਲੱਤਾਂ ਕੁੱਲਿਆਂ 'ਤੇ ਲਾਉਂਦਾ।
ਹੁਣ ਕੁੱਲੇ ਚ ਲਾਉਂਦਾ ਹੈ? ਘਰ ਦੀ ਹਾਲਾਤ ਕਿੱਦਾਂ ਦੇ ਤੁਹਾਡੇ?
ਬਸ ਰੋਟੀ, ਜਿਹੜੀ ਰੋਟੀ ਨੂੰ ਖਰਚਾ ਜਾਂਦੇ ਆ ਤਾਂ ਇਹ ਲਾ ਲੈਂਦੇ। ਅਸੀਂ ਦੇਖਦੇ ਹਾਂ ਵੀ ਇਹ ਸ਼ਾਂਤ ਹੋ ਜਵੇ, ਕਿਤੇ ਵੀ ਨਹੀਂ ਰੋਟੀ ਨਹੀਂ ਖਾਵਾਂਗੇ, ਇਹ ਸ਼ਾਂਤ ਹੋ ਜਵੇ।
ਘਰ 'ਚ ਹੋਰ ਵੀ ਤੁਹਾਡੇ ਬਿਮਾਰ ਹੈਗੇ ਆ ਕਈ, ਹੈ ਨਾ?
ਘਰ ਦੇ ਬਿਮਾਰ ਨੇ ਉਹ ਵਿਚਾਰੇ। ਪਹਿਲਾਂ ਕੰਮ ਕੀਤਾ ਸੀਗਾ ਮਾੜਾ ਜਿਹਾ, ਤੇ ਆ ਮਹੀਨੇ ਨਹੀਂ ਕੁਛ ਕਰਨ ਦਿੰਦੇ ਹੁਣ ਇੰਨਾ ਤੁਰਦੇ।
ਇੱਕੋ ਹੀ ਬੇਟਾ ਤੁਹਾਡੇ ਕੋਲ? ਇਹੀ ਬੇਟਾ, ਇੱਕੋ ਹੀ ਬੇਟਾ ਹੈ?
ਇੱਕੋ ਹੀ ਆ, ਤਿੰਨਾਂ ਕੁੜੀਆਂ ਤੋਂ ਛੋਟਾ। ਤਿੰਨ ਬੇਟੀਆਂ ਨੇ ਪੜ੍ਹੀਆਂ ਲਿਖੀਆਂ, ਉਹਨਾਂ ਨੂੰ ਕੰਮ ਕਾਰ ਨਹੀਂ ਮਿਲਿਆ।
ਤੁਹਾਡੀ ਬੇਟੀ ਬਿਮਾਰ ਹੈ ਇੱਕ,
ਹਾਂਜੀ।
ਤੁਹਾਡੀ ਬੱਚੀ ਬਿਮਾਰ ਹੈ ਇੱਕ, ਬੇਟੀ ਬਿਮਾਰ ਹੈ।
ਗੱਭੇ ਵਾਲੀ ਬੇਟੀ ਬਿਮਾਰ ਆ।
ਉਹਦਾ ਹੱਲ ਨਹੀਂ ਹੋਇਆ ਕਦੇ ਅੱਜ ਤੱਕ। ਉਹਨੂੰ ਦੇ ਲਓ 17 18 ਸਾਲ ਹੋ ਗਏ।
ਇਹ ਤੁਹਾਡਾ ਇਹ ਜਿਹੜਾ ਮੁੰਡਾ ਇਹ ਕੀ ਕਹਿੰਦਾ, ਬਚਣ ਨੂੰ ਕਹਿੰਦਾ ਕਿ ਨਹੀਂ ਕਹਿੰਦਾ, ਮੈਂ ਛੱਡਣਾ ਛੱਡਣ ਨੂੰ ਕਹਿੰਦਾ ਕਿ ਨਹੀਂ ਕਹਿੰਦਾ?
ਬਸ ਐਂ ਕਹਿੰਦਾ ਵਾ, ਜਦ ਠੀਕ ਹੁੰਦਾ ਫਿਰ ਕਹਿ ਦਿੰਦਾ ਮੈਨੂੰ ਦਵਾ ਦਿਓ, ਜਿੱਥੇ ਚੁਕਾਉਣਾ ਚੁਕਾ ਦਿਓ। ਜਦ ਨਸ਼ੇ ਤੋਂ ਬਾਹਰ ਹੋ ਜਾਂਦਾ ਫੇਰ ਨਹੀਂ ਇਹਦੇ ਕੋਈ ਲਾਗੂ ਹੈਗਾ, ਫੇਰ ਨਹੀਂ ਮੰਨਦਾ, ਫਿਰ ਆਪਣੀ ਗੱਲ ਤੇ ਮੁੱਕਰ ਜਾਂਦਾ।
ਕਿੰਨਾ ਕੁ ਦੁੱਖ ਮਹਿਸੂਸ ਹੁੰਦਾ?
ਬਸ ਜੀ, ਮੌਤ ਮਰ ਕੇ ਬੰਦਾ ਸੁਖੀ ਹੋ ਜਾਂਦਾ, ਇੰਨਾ ਦੇਖ ਲਓ, ਜਿੰਦੇ ਜੀ ਬੰਦਾ ਮਰ ਨਹੀਂ ਸਕਦਾ।
ਚਲੋ ਕੋਈ ਨਹੀਂ ਮਹਾਰਾਜ, ਤੁਸੀਂ ਖਿਲਾਓ ਦਵਾਈ, ਆਪਾਂ ਕਰਦੇ ਹਾਂ ਸੇਵਾ, ਗੁਰੂ ਸਾਹਿਬ ਕਿਰਪਾ ਕਰਨਗੇ। ਆਪ ਜੀ ਨੇ ਹੁਣੇ ਦੇਖਿਆ, ਅਸੀਂ ਉਸ ਮਾਤਾ ਨੂੰ ਵੀ ਸਾਹਮਣੇ ਨਹੀਂ ਕਰਨਾ ਚਾਹੁੰਦੇ ਕਿਉਂਕਿ ਪਰਿਵਾਰ ਦੀ ਬਦਨਾਮੀ ਬਹੁਤ ਹੁੰਦੀ ਆ। ਸੋ ਦੋਸਤੋ, ਸਾਡਾ ਤਾਂ ਹਰ ਯਤਨ ਹੈ ਹਰ ਮਰੀਜ਼ ਨੂੰ ਬਚਾਇਆ ਜਾਵੇ, ਪਰ ਜਦੋਂ ਤੱਕ ਮਰੀਜ਼ ਆਪ ਯਤਨ ਨਹੀਂ ਕਰਦਾ ਉਦੋਂ ਤੱਕ ਕੋਈ ਵੀ ਦਵਾਈ, ਕੋਈ ਵੀ ਵੈਦ, ਕੋਈ ਵੀ ਡਾਕਟਰ, ਕੋਈ ਵੀ ਹਸਪੀਟਲ ਕੋਈ ਕੁਝ ਨਹੀਂ ਕਰ ਸਕਦਾ। ਸੋ ਜੇ ਤੁਹਾਡਾ ਕੋਈ ਇਸ ਤਰ੍ਹਾਂ ਦਾ ਕੋਈ ਮਰੀਜ਼ ਹੈ, ਤੁਸੀਂ ਵੀ ਸਾਡੀ ਮੈਡੀਸਨ ਦੇ ਕੇ ਆਪਣੇ ਮਰੀਜ਼ ਨੂੰ ਰਾਜੀ ਕਰ ਸਕਦੇ ਹੋ। ਸਾਡੀਆਂ ਵੀਡੀਓ ਤੁਸੀਂ YouTube ਤੇ ਬਹੁਤ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਧੰਨਵਾਦ ਸਾਰਿਆਂ ਦਾ ਜੀ। ਔਰ ਸਾਡੀਆਂ ਵੀਡੀਓ ਨੂੰ ਲਾਈਕ ਕਰਦੇ ਹੋ, ਕਮੈਂਟ ਵੀ ਕਰਦੇ ਹੋ, ਸ਼ੇਅਰ ਵੀ ਕਰਦੇ ਹੋ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀ ਸਾਡਾ ਮਾਣ ਵਧਾਉਂਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਰੱਬ ਰਾਖਾ।